ਅੱਜ ਮਿੱਤਰੋ ਤੁਹਾਨੂੰ ਮੈਂ ਕੋਠੀ ਦਿਖਾਉਣ ਲੱਗਿਆ, ਪਰ ਕੋਠੀ ਇਹ ਕਿਹਦੀ ਆ? ਬੜੇ ਮਾਣ ਨਾਲ ਕਹਿਣਾ ਵੀ ਇਹ ਸਾਡੇ ਭਰਾ ਨਵਾਬ ਪੁਲਸੀਏ ਦੀ ਆ, ਜੋ ਕਿ ਮੇਰਾ ਕਲਾਸ ਫੈਲੋ ਸੀਗਾ। ਅੱਜ ਉਹ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਿਹਾ। ਬਾਈ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਸਲੂਟ ਆ। ਪਰ ਮੈਂ ਉਹਦੇ ਘਰੇ ਜਦੋਂ ਪਹੁੰਚਿਆ ਨਾ, ਮਾਂ ਦੇ ਪੁੱਤੋ ਜੀ ਲੱਗ ਗਿਆ ਆਹ ਦਰਖਤ ਦੇਖ ਕੇ ਅਤੇ ਉੱਪਰ ਪੰਛੀ ਦੇਖ ਕੇ। ਜਦੋਂ ਪੰਛੀ ਆਪਣੇ ਆਲ੍ਹਣਾ ਬਣਾ ਰਹੇ ਸੀਗੇ, ਰੂਹ ਖੁਸ਼ ਹੋ ਗਈ ਮਿੱਤਰੋ। ਬਾਕੀ ਪੰਜਾਬ ਪੁਲਿਸ ਜਿੰਦਾਬਾਦ, ਸਲੂਟ ਆ ਬਾਈ ਨੂੰ। ਆਪਣੇ ਘਰੇ ਬਈ ਇੱਕ ਜੰਗਲ ਬਣਾਈ ਬੈਠਾ ਹੈ। ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜੋ ਕੋਠੀ ਪਾ ਕੇ ਆਲਾ ਮੂਹਰੇ ਪਹਿਲਾਂ ਘਾਹ ਲਾਉਂਦਾ, ਪਰ ਇਹਦੇ ਬਾਈ ਦੇ ਦੇਖਿਓ ਘੱਟੋ ਘੱਟ ਤੀਹ ਚਾਲੀ ਦਰਖਤ ਬਈ ਘਰੇ ਲਾਈ ਬੈਠਾ। ਬਾਕੀ ਬਾਈ ਨੇ ਆਪਣਾ ਬਹੁਤ ਸਾਥ ਦਿੱਤਾ, ਜਿਵੇਂ ਪਿੰਡਾਂ ਦੇ ਵਿੱਚ ਅਸੀਂ ਆਲ੍ਹਣੇ ਲਾਉਣੇ ਆ ਖੰਭਿਆਂ 'ਤੇ, ਬਾਈ ਨੇ ਮੇਰਾ ਬਹੁਤ ਸਾਥ ਦਿੱਤਾ। ਬਹੁਤ ਵਾਰੀ ਮੈਨੂੰ ਫੋਨ ਕੀਤਾ, ਚਮਕੌਰ ਕਦੇ ਵੀ ਕਿਸੇ ਵੀ ਚੀਜ਼ ਦੀ ਲੋੜ ਹੋਈ ਫੋਨ ਮਾਰ ਦਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਤੇ ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ ਵੀ ਯਾਰ ਤੁਸੀਂ ਕਿੰਨੀਆਂ ਮੋਟਰਾਂ ਦੇਖਦੇ ਹੋ, ਉਹਨਾਂ ਦੇ ਉੱਪਰ ਇੱਕ ਇੱਕ ਦਰਖਤ ਵੀ ਨਹੀਂ ਹੁੰਦਾ, ਪਰ ਇਹ ਬਾਈ ਨੇ ਆਪਣੇ ਘਰੇ ਸਿਰਫ ਦੋ ਤਿੰਨ ਵਿਸਵਿਆਂ ਦੀ ਜਗ੍ਹਾ 'ਚ ਚਾਲੀ ਤੀਹ ਚਾਲੀ ਦਰਖਤ ਲਾਈ ਬੈਠਾ। ਬਾਕੀ ਆਹ ਪੰਛੀਆਂ ਨੇ ਦੇਖੋ ਆਪਣੇ ਘਰ ਬਣਾ ਲਏ, ਖੰਜੂਰਾਂ, ਟਾਹਲੀਆਂ, ਨਿੰਮ, ਪਤਾ ਨਹੀਂ ਕਿੰਨੇ ਦਰਖਤ ਲਾਈ ਬੈਠਾ। ਬਾਈ ਨੂੰ ਸਲੂਟ ਆ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਨਾ, ਤਰੱਕੀਆਂ ਕਰੇ ਬਾਈ। ਪੰਜਾਬ ਪੁਲਿਸ ਜਿੰਦਾਬਾਦ। ਮੇਰੀ ਸਾਰੇ ਭਰਾਵਾਂ ਨੂੰ ਇੱਕੋ ਹੀ ਅਪੀਲ ਆ ਵੀ ਰੁੱਖ ਲਗਾਓ, ਵਾਤਾਵਰਨ ਬਚਾਓ। ਜਾਂਦੇ ਜਾਂਦੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।